Hello everyone, welcome back to my channel. ਅੱਜ ਅਸੀਂ ਬਣਾਵਾਂਗੇ ਬਹੁਤ ਹੀ ਟੇਸਟੀ ਦੇ ਨਾਲ ਨਾਲ ਹੈਲਦੀ ਡਰਾਈ ਫਰੂਟਸ ਲੱਡੂ ਬਣਾ ਕੇ ਤਿਆਰ ਕਰਾਂਗੇ। ਅੱਜ ਦੇ ਲੱਡੂ ਅਸੀਂ ਸ਼ੂਗਰ ਫ੍ਰੀ ਬਣਾ ਕੇ ਤਿਆਰ ਕਰਾਂਗੇ। ਸ਼ੂਗਰ ਫ੍ਰੀ ਲੱਡੂ ਬਣਾਉਣ ਲਈ ਸਾਨੂੰ ਡਰਾਈ ਫਰੂਟਸ ਪਲੱਸ ਖਜੂਰ ਚਾਹੀਦੀ ਹੈ। ਇਹ ਲੱਡੂ ਸਵਾਦ ਦੇ ਨਾਲ ਨਾਲ ਬਹੁਤ ਹੀ ਹੈਲਦੀ ਬਣ ਕੇ ਤਿਆਰ ਹੁੰਦੇ ਆ। ਅਗਰ ਤੁਸੀਂ ਰੋਜ਼ ਦਾ ਇੱਕ ਲੱਡੂ ਖਾ ਲਵੋ, ਤੁਹਾਡੇ ਸਾਰੇ ਦਿਨ ਦੀ ਥਕਾਨ ਦੂਰ ਹੋ ਜਾਂਦੀ ਹੈ। ਇਹ ਲੱਡੂ ਸਾਨੂੰ ਕਮਰ ਦਰਦ ਤੋਂ ਵੀ ਰਾਹਤ ਦਿਲਾਉਂਦਾ ਹੈ। ਇਹ ਲੱਡੂ ਸਾਨੂੰ ਬੱਚਿਆਂ ਦੇ ਦਿਮਾਗ ਤੇਜ਼ ਕਰਨ ਦੇ ਵਿੱਚ ਵੀ ਫਾਇਦੇਮੰਦ ਨੇ। ਚਲੋ ਫਿਰ ਵੀਡੀਓ ਨੂੰ ਸਟਾਰਟ ਕਰਦੇ ਹਾਂ। ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲੇ ਮੇਰੀ ਇੱਕ ਪਿਆਰੀ ਜਿਹੀ ਰਿਕੁਐਸਟ ਤੁਹਾਨੂੰ, ਜੇ ਮੇਰੀ ਅੱਜ ਦੀ ਲੱਡੂ ਦੀ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵੀ ਚੰਗੀ ਲੱਗੇ, ਪਲੀਜ਼ ਇੱਕ ਲਾਈਕ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਮੇਰੀ ਵੀਡੀਓ ਕਿੱਦਾਂ ਦੀ ਲੱਗੀ। ਸਭ ਤੋਂ ਪਹਿਲੇ ਆਪਾਂ ਲਏ ਡਰਾਈ ਫਰੂਟਸ। ਡਰਾਈ ਫਰੂਟਸ ਦੇ ਵਿੱਚ ਮੈਂ ਡੇਢ ਸੌ ਗ੍ਰਾਮ ਲਈ ਸੀ ਅਖਰੋਟ, ਨਾਲ ਹੀ ਮੈਂ ਸੌ ਗ੍ਰਾਮ ਲਈ ਸੀ ਕਿਸ਼ਮਿਸ਼। ਤੁਸੀਂ ਡਰਾਈ ਫਰੂਟਸ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਨਾਲ ਹੀ ਮੈਂ ਸੌ ਤੋਂ ਡੇਢ ਸੌ ਗ੍ਰਾਮ ਲਏ ਸੀਗੇ ਮਖਾਣੇ, ਡੇਢ ਸੌ ਗ੍ਰਾਮ ਮੈਂ ਲਏ ਸੀ ਬਦਾਮ, ਜਿਹਨੂੰ ਮੈਂ ਬਾਰੀਕ ਕੱਟ ਲਿਆ ਸੀਗਾ, ਤੇ ਡੇਢ ਸੌ ਗ੍ਰਾਮ ਲਏ ਸੀ ਕਾਜੂ ਟੁਕੜਾ, ਇਹ ਮਾਰਕੀਟ ਤੋਂ ਈਜ਼ੀਲੀ ਮਿਲ ਜਾਂਦਾ। ਤੇ ਪੰਜਾਹ ਗ੍ਰਾਮ ਮੈਂ ਲਈ ਸੀ ਗੋਂਦ, ਜੇ ਥੋੜ੍ਹੀ ਬਾਰੀਕ ਵਾਲੀ ਗੋਂਦ ਹੈ, ਤੁਸੀਂ ਮੋਟੇ ਵਾਲੀ ਵੀ ਲੈ ਸਕਦੇ ਹੋ। ਦੋ ਵੱਡੇ ਚਮਚ ਮੈਂ ਲਏ ਸੀ ਖਰਬੂਜੇ ਦੇ ਬੀਜ ਤੇ ਦੋ ਹੀ ਵੱਡੇ ਚਮਚ ਮੈਂ ਲਏ ਸੀ ਕੱਦੂ ਦੇ ਬੀਜ। ਨਾਲ ਮੈਂ ਲਈ ਸੀਗੀ ਖਜੂਰ। ਅੱਜ ਅਸੀਂ ਸ਼ੂਗਰ ਫ੍ਰੀ ਲੱਡੂ ਬਣਾ ਕੇ ਤਿਆਰ ਕਰਾਂਗੇ ਖਜੂਰ ਦੇ। ਸਭ ਤੋਂ ਪਹਿਲੇ ਅਸੀਂ ਖਜੂਰ ਨੂੰ ਨਾ ਬਾਰੀਕ ਕੱਟ ਲਵਾਂਗੇ। ਤੁਸੀਂ ਚਾਹੋ ਤੇ ਮਿਕਸੀ ਦੇ ਵਿੱਚ ਪੀਸ ਵੀ ਸਕਦੇ ਹੋ। ਇਹ ਬਹੁਤ ਹੀ ਸੌਫਟ ਵਾਲੀ ਖਜੂਰ ਸੀ, ਇਹਦੇ ਵਿੱਚ ਗਿਟਕ ਨਹੀਂ ਸੀ। ਅਗਰ ਤੁਹਾਡੀ ਖਜੂਰ ਦੇ ਵਿੱਚ ਗਿਟਕ ਹੈ, ਤੁਸੀਂ ਸਭ ਤੋਂ ਪਹਿਲੇ ਗਿਟਕ ਨੂੰ ਨਿਕਾਲ ਦੇਣਾ, ਫਿਰ ਉਹ ਖਜੂਰ ਨੂੰ ਤੁਸੀਂ ਮਿਕਸੀ 'ਚ ਪੀਸ ਲੈਣਾ। ਇਹਦੇ ਵਿੱਚ ਗਿਟਕ ਨਹੀਂ ਸੀ, ਇਸ ਲਈ ਮੈਂ ਖਜੂਰ ਨੂੰ ਬਾਰੀਕ ਕੱਟ ਲਿਆ ਸੀ। ਇਹ ਬਹੁਤ ਹੀ ਆਰਾਮ ਨਾਲ ਕੱਟੀ ਗਈ ਸੀ। ਹੁਣ ਸਭ ਤੋਂ ਪਹਿਲੇ ਕੜਾਹੀ 'ਚ ਇੱਕ ਚਮਚ ਪਾਵਾਂਗੇ ਦੇਸੀ ਘਿਓ, ਫਿਰ ਉਹਦੇ ਵਿੱਚ ਪਾ ਦਿਆਂਗੇ ਬਦਾਮ। ਬਦਾਮ ਨੂੰ ਹੀ ਇੱਕ ਮਿੰਟ ਲਈ ਭੁੰਨਾਂਗੇ। ਬਦਾਮ ਨੂੰ ਭੁੰਨਣਾ ਬਹੁਤ ਹੀ ਜ਼ਰੂਰੀ ਹੈ। ਬਦਾਮ ਥੋੜ੍ਹਾ ਜ਼ਿਆਦਾ ਟਾਈਮ ਲੈਂਦਾ, ਇਸ ਲਈ ਬਦਾਮ ਨੂੰ ਪਹਿਲੇ ਭੁੰਨਾਂਗੇ, ਉਸ ਤੋਂ ਬਾਅਦ ਹੀ ਪਾ ਦਿਆਂਗੇ ਵਿੱਚ ਹੀ ਕਾਜੂ। ਕਾਜੂ ਨੂੰ ਹੀ ਥਰਟੀ ਸੈਕਿੰਡ ਲਈ ਭੁੰਨਾਂਗੇ ਦੋਨੋਂ ਚੀਜ਼ਾਂ ਨੂੰ ਇਕੱਠੀਆਂ। ਇੱਥੇ ਬਦਾਮ ਤੇ ਕਾਜੂ ਸਾਡੇ ਭੁੰਨ ਗਏ ਸੀ, ਹੁਣ ਇਹਨੂੰ ਇੱਕ ਪਲੇਟ ਦੇ ਵਿੱਚ ਅਸੀਂ ਨਿਕਾਲ ਦੇਵਾਂਗੇ। ਡਰਾਈ ਫਰੂਟਸ ਨੂੰ ਭੁੰਨ ਕੇ ਹੀ ਤੁਸੀਂ ਲੱਡੂਆਂ ਦੇ ਵਿੱਚ ਪਾਉਣਾ। ਹੁਣ ਕੜਾਹੀ ਨੂੰ ਸਾਫ਼ ਕਰ ਲਾਂਗੇ, ਇੱਕ ਚਮਚ ਪਾ ਦਿਆਂਗੇ ਦੇਸੀ ਘਿਓ ਦਾ। ਹੁਣ ਇਹ 'ਚ ਪਾ ਦਿਆਂਗੇ ਕਿਸ਼ਮਿਸ਼। ਇਹਨੂੰ ਅਸੀਂ ਇੱਕ ਮਿੰਟ ਲਈ ਭੁੰਨਾਂਗੇ, ਜਦੋਂ ਤੱਕ ਕਿ ਕਿਸ਼ਮਿਸ਼ ਸਾਡੀ ਫੁੱਲ ਨਾ ਜਾਵੇ। ਕਿਸ਼ਮਿਸ਼ ਫੁੱਲ ਗਈ ਸੀ, ਤੁਸੀਂ ਦੇਖ ਸਕਦੇ ਹੋ। ਇਹਨੂੰ ਵੀ ਇੱਕ ਕਟੋਰੀ ਦੇ ਵਿੱਚ ਅਸੀਂ ਕੱਢ ਦੇਵਾਂਗੇ। ਐਸੀ ਕੜਾਹੀ ਦੇ ਵਿੱਚ ਫਿਰ ਅਸੀਂ ਪਾ ਦਿਆਂਗੇ ਇੱਕ ਚਮਚ ਦੇਸੀ ਘਿਓ। ਇਹਦੇ ਵਿੱਚ ਅਸੀਂ ਪਾ ਦਾਂਗੇ ਗੋਂਦ। ਗੋਂਦ ਨੂੰ ਹੀ ਇੱਕ ਮਿੰਟ ਲਈ ਭੁੰਨਾਂਗੇ ਤਾਂ ਕਿ ਇਹ ਫੁੱਲ ਜਾਏਗੀ, ਥੋੜ੍ਹਾ ਵੱਡਾ ਸਾਈਜ਼ ਹੋ ਜਾਏਗਾ। ਜਿਵੇਂ ਕਿ ਪੋਪਕੋਰਨ ਫੁੱਲ ਕੇ ਵੱਡਾ ਸਾਈਜ਼ ਹੋ ਜਾਂਦਾ, ਉਸੇ ਤਰੀਕੇ ਨਾਲ ਇਹ ਫੁੱਲ ਜਾਏਗੀ। ਇਹਨੂੰ ਅਸੀਂ ਇੱਕ ਕਟੋਰੀ ਵਿੱਚ ਕੱਢ ਦੇਵਾਂਗੇ। ਕੜਾਹੀ 'ਚ ਫਿਰ ਪਾ ਦਿਆਂਗੇ ਇੱਕ ਚਮਚ ਦੇਸੀ ਘਿਓ ਦਾ। ਉਹਦੇ ਵਿੱਚ ਪਾ ਦਿਆਂਗੇ ਅਖਰੋਟ। ਅਖਰੋਟ ਥੋੜ੍ਹਾ ਵੱਡਾ ਸਾਈਜ਼ ਸੀ, ਤੁਸੀਂ ਚਾਹੋ ਉਹਨੂੰ ਬਾਰੀਕ ਕੱਟ ਵੀ ਸਕਦੇ ਹੋ, ਚਾਹੇ ਮਿਕਸੀ ਵਿੱਚ ਇਹਨੂੰ ਪਲਸ ਮੋਡ 'ਤੇ ਪੀਸ ਵੀ ਸਕਦੇ ਹੋ। ਇਹਨੂੰ ਇੱਕ ਮਿੰਟ ਲਈ ਹੀ ਫਰਾਈ ਕਰਾਂਗੇ। ਇਹਨੂੰ ਮੈਂ ਮਿਕਸੀ ਦੇ ਵਿੱਚ ਹੀ ਪਲਸ ਮੋਡ 'ਤੇ ਪੀਸ ਲਵਾਂਗੀ।
ਇਹਨੂੰ ਹੀ ਪਲੇਟ 'ਚ ਕੱਢ ਦਿੱਤਾ ਸੀਗਾ। ਕੜਾਹੀ 'ਚ ਫਿਰ ਇੱਕ ਚਮਚ ਪਾਵਾਂਗੇ ਦੇਸੀ ਘਿਓ, ਉਹਦੇ 'ਚ ਪਾ ਪਾ ਦਿਆਂਗੇ ਮਖਾਣੇ। ਮਖਾਣੇ ਨੂੰ ਵੀ ਅਸੀਂ ਇੱਕ ਤੋਂ ਡੇਢ ਮਿੰਟ ਲਈ ਭੁੰਨਾਂਗੇ। ਮਖਾਣੇ ਸਾਡੇ ਭੁੰਨ ਗਏ ਸੀ, ਇਹਨੂੰ ਚੈੱਕ ਕਰ ਲਵਾਂਗੇ। ਇਸ ਤਰੀਕੇ ਨਾਲ ਹੀ ਤੋੜ ਕੇ ਚੈੱਕ ਕਰਾਂਗੇ, ਅਗਰ ਇਸ 'ਚ ਆਵਾਜ਼ ਆਏਗੀ ਸਮਝ ਲੈਣਾ ਸਾਡੇ ਮਖਾਣੇ ਵਧੀਆ ਤਰੀਕੇ ਨਾਲ ਫਰਾਈ ਹੋ ਗਏ ਨੇ। ਇਹਨੂੰ ਵੀ ਇੱਕ ਪਲੇਟ ਦੇ ਵਿੱਚ ਅਸੀਂ ਕੱਢ ਦੇਵਾਂਗੇ। ਫਿਰ ਇੱਕ ਚਮਚ ਲਵਾਂਗੇ ਦੇਸੀ ਘਿਓ, 'ਚ ਪਾ ਦਿਆਂਗੇ ਅਸੀਂ ਖਰਬੂਜੇ ਦੇ ਬੀਜ, ਨਾਲ ਹੀ ਪਾ ਦਾਂਗੇ ਕੱਦੂ ਦੇ ਬੀਜ। ਇਹਨੂੰ ਵੀ ਅਸੀਂ ਹਲਕਾ ਜਿਹਾ ਭੁੰਨਾਂਗੇ। ਹੁਣ ਇਹ 'ਚ ਮੈਂ ਨਾਲ ਹੀ ਪਾ ਦਾਂਗੀ ਇੱਕ ਚਮਚ ਵੱਡਾ ਭਰ ਕੇ ਪਾ ਦਾਂਗੇ ਖਸਖਸ ਦਾ। ਇਹ ਆਪਸ਼ਨਲ ਹੈ, ਤੁਹਾਡੇ ਕੋਲ ਹੈ ਤੁਸੀਂ ਪਾ ਦੇਣਾ, ਨਹੀਂ ਹੈ ਤਾਂ ਸਕਿਪ ਵੀ ਕਰ ਸਕਦੇ ਹੋ। ਇਹਨੂੰ ਅਸੀਂ ਇੱਕ ਮਿੰਟ ਲਈ ਭੁੰਨਾਂਗੇ, ਜਦੋਂ ਤੱਕ ਇਹਦੇ ਵਿੱਚੋਂ ਨਾ ਹਲਕੀ ਆਵਾਜ਼ ਆਉਣੀ ਸ਼ੁਰੂ ਹੋ ਜਾਏਗੀ, ਛਟਕਣੇ ਸ਼ੁਰੂ ਹੋ ਜਾਣਗੇ। ਤੁਹਾਨੂੰ ਆਵਾਜ਼ ਆ ਰਹੀ ਹੋਵੇਗੀ। ਇੱਥੇ ਸਾਡੇ ਇਹ ਬੀਜ ਵੀ ਭੁੰਨ ਕੇ ਤਿਆਰ ਨੇ, ਇਹਨੂੰ ਵੀ ਕਟੋਰੀ ਵਿੱਚ ਕੱਢ ਲਵਾਂਗੇ। ਤੁਸੀਂ ਚਾਹੋ ਸਾਰੇ ਡਰਾਈ ਫਰੂਟਸ ਨੂੰ ਮਿਕਸੀ 'ਚ ਪੀਸ ਵੀ ਸਕਦੇ ਹੋ, ਬਟ ਮੈਂ ਇਸੇ ਤਰੀਕੇ ਨਾਲ ਬਾਰੀਕ ਕੱਟ ਕੇ ਹੀ ਪਾਵਾਂਗੀ। ਹੁਣ ਜੋ ਮਖਾਣੇ ਸੀ ਨਾ, ਇਹਨੂੰ ਕਟੋਰੀ ਨਾਲ ਨਾ ਇਸ ਤਰੀਕੇ ਨਾਲ ਅਸੀਂ ਇਹਨੂੰ ਪੀਸ ਲਵਾਂਗੇ। ਹੁਣ ਇਹ 'ਚ ਪਾ ਦਿਆਂਗੇ ਅਸੀਂ ਗੋਂਦ। ਗੋਂਦ ਨੂੰ ਇਸੇ ਤਰੀਕੇ ਨਾਲ ਪੀਸ ਲਵਾਂਗੇ। ਮੈਨੂੰ ਭਾਂਡਾ ਛੋਟਾ ਪੈ ਰਿਹਾ, ਮੈਂ ਇੱਥੇ ਪਲੇਟ ਨੂੰ ਚੇਂਜ ਕਰ ਲਿਆ ਸੀਗਾ, ਥੋੜ੍ਹੇ ਵੱਡੇ ਸਾਈਜ਼ ਦੀ ਲੈ ਲਈ ਸੀ। ਇੱਥੇ ਆਰਾਮ ਨਾਲ ਇਹ ਦੋਨੋਂ ਚੀਜ਼ਾਂ ਨੂੰ ਇਕੱਠੇ ਮੈਂ ਪੀਸ ਲਿਆ ਸੀਗਾ। ਤੁਸੀਂ ਮਿਕਸੀ ਦੇ ਵਿੱਚ ਵੀ ਪੀਸ ਸਕਦੇ ਹੋ। ਅਖਰੋਟ ਨੂੰ ਮੈਂ ਮਿਕਸੀ ਦੇ ਵਿੱਚ ਨਾ ਪਲਸ ਮੋਡ 'ਤੇ ਚਲਾ ਚਲਾ ਲਿਆ ਸੀਗਾ, ਦਰਦਰਾ ਪੀਸ ਲਿਆ ਸੀਗਾ ਅਤੇ ਮਖਾਣੇ ਦੇ ਗੋਂਦ ਦੇ ਵਿੱਚ ਅਸੀਂ ਜੋ ਬੀਜ ਸੀ ਨਾ ਉਹਨੂੰ ਮਿਕਸ ਕਰ ਲਿਆ ਸੀਗਾ। ਹੁਣ ਅਸੀਂ ਕੜਾਹੀ 'ਚ ਇੱਕ ਚਮਚ ਪਾ ਦਿਆਂਗੇ ਦੇਸੀ ਘਿਓ, ਉਹ 'ਚ ਆਪਣੀ ਕੱਟੀ ਖਜੂਰ ਪਾ ਦਿਆਂਗੇ। ਖਜੂਰ ਨੂੰ ਅਸੀਂ ਇੱਕ ਤੋਂ ਦੋ ਮਿੰਟ 'ਚ ਵਧੀਆ ਤਰੀਕੇ ਨਾਲ ਭੁੰਨਾਂਗੇ, ਲਗਾਤਾਰ ਹਿਲਾਉਂਦੇ ਰਵਾਂਗੇ ਜਦੋਂ ਤੱਕ ਇਹ ਵਧੀਆ ਤਰੀਕੇ ਨਾਲ ਸੋਫਟ ਨਾ ਹੋ ਜਾਵੇ। ਸਾਡੀ ਖਜੂਰ ਸੋਫਟ ਹੋ ਗਈ ਸੀ। ਇਹ 'ਚ ਸਭ ਤੋਂ ਪਹਿਲੇ ਪਾ ਦਾਂਗੇ ਮਖਾਣੇ ਦੇ ਗੋਂਦ ਬੀਜ ਜੋ ਮਿਕਸ ਕਰਕੇ ਰੱਖੇ ਸੀ, ਨਾਲ ਹੀ ਪਾ ਦਾਂਗੇ ਕਿਸ਼ਮਿਸ਼। ਹੁਣ ਅਸੀਂ ਪਾ ਦਾਂਗੇ ਇਹ 'ਚ ਅਖਰੋਟ ਅਤੇ ਬਦਾਮ ਕਾਜੂ ਜੋ ਮੈਂ ਬਾਰੀਕ ਕੱਟ ਕੇ ਰੱਖੇ ਸੀ। ਇਹ ਡਰਾਈ ਫਰੂਟਸ ਵਾਲੇ ਜੋ ਲੱਡੂ ਨੇ, ਇਹਦੇ ਵਿੱਚ ਇਸੇ ਤਰੀਕੇ ਨਾਲ ਪਾ ਕੱਟ ਕੇ ਪਾਓ ਨਾ ਡਰਾਈ ਫਰੂਟਸ ਨੂੰ, ਅਤੇ ਉਹਨਾਂ ਨਾਲ ਟੇਸਟ ਬਹੁਤ ਹੀ ਵਧੀਆ ਆਉਂਦਾ। ਤੁਸੀਂ ਚਾਹੋ ਤਾਂ ਮਿਕਸੀ 'ਚ ਪੀਸ ਕੇ ਵੀ ਪਾ ਸਕਦੇ ਹੋ। ਇਹ ਲੱਡੂ ਸਾਡੇ ਹੈਲਥ ਲਈ ਬਹੁਤ ਹੀ ਵਧੀਆ ਨੇ। ਅਗਰ ਤੁਹਾਡੇ ਬੱਚੇ ਡਰਾਈ ਫਰੂਟਸ ਨਹੀਂ ਖਾਂਦੇ, ਤੁਸੀਂ ਇਸ ਤਰੀਕੇ ਨਾਲ ਲੱਡੂ ਬਣਾ ਕੇ ਦਿਓ, ਗਰੰਟੀ ਹੈ ਤੁਹਾਡੇ ਬੱਚੇ ਬਾਰ-ਬਾਰ ਮੰਗ ਕੇ ਤੁਹਾਡੇ ਕੋਲ ਇਹ ਲੱਡੂ ਬਣਵਾਉਣਗੇ। ਮੇਰੇ ਬੇਟੇ ਦੇ ਇਹ ਫੇਵਰਟ ਨੇ। ਉਹ ਪਿਛਲੇ ਸਾਲ ਵੀ ਮੈਂ ਬਣਾਏ ਸੀ ਅਤੇ ਉਹਨੇ ਜਾਣਾ ਸੀ ਹੁਣ ਆਊਟ ਆਫ ਸਟੇਸ਼ਨ, ਅਤੇ ਉਹ ਮੈਨੂੰ ਕਹਿਣ ਲੱਗਾ, ਮੰਮੀ ਮੈਨੂੰ ਉਹੀ ਨਾ ਡਰਾਈ ਫਰੂਟਸ ਵਾਲੇ ਲੱਡੂ ਬਣਾ ਦਿਓ, ਮੈਂ ਨਾਲ ਲੈ ਜਾਵਾਂਗਾ। ਮੈਂ ਕਿਹਾ ਚਲੋ ਠੀਕ ਹੈ, ਬਣਾ ਦਿੰਦੀ ਹਾਂ, ਜੋ ਬੱਚੇ ਚੀਜ਼ ਖੁਸ਼ ਹੋ ਕੇ ਖਾਣ।
ਇਹਨੂੰ ਹੀ ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀਗਾ ਤੇ ਹੁਣ ਅਸੀਂ ਇਹਨੂੰ ਕੜਾਈ ਨੂੰ ਨਾ ਗੈਸ ਤੋਂ ਲਾਹ ਲਿਆ ਸੀਗਾ ਤੇ ਇਹਨੂੰ ਹੁਣ ਹਿਲਾਉਂਦੇ ਰਵਾਂਗੇ ਤਾਂ ਕਿ ਨੀਚੇ ਨਾ ਲੱਗੇ। ਤੁਸੀਂ ਚਾਹੋ ਤਾਂ ਇਸ ਤਰੀਕੇ ਦੀ ਪੰਜੀਰੀ ਵੀ ਖਾ ਸਕਦੇ ਹੋ, ਤੁਸੀਂ ਚਾਹੋ ਲੱਡੂ ਬਣਾ ਕੇ ਖਾ ਸਕਦੇ ਹੋ। ਤੁਸੀਂ ਦੇਖ ਰਹੇ ਹੋ, ਇਹ ਲੱਡੂ ਬਹੁਤ ਹੀ ਆਰਾਮ ਨਾਲ ਵਧੀਆ ਤਰੀਕੇ ਨਾਲ ਗੋਲ ਬਣ ਕੇ ਤਿਆਰ ਹੋ ਰਹੇ ਨੇ। ਇਹਨੂੰ ਬਣਾਉਣ ਲਈ ਸਾਨੂੰ ਸਿਰਫ ਪੰਜ ਤੋਂ ਛੇ ਚਮਚ ਸਿਰਫ ਦੇਸੀ ਘਿਓ ਦੇ ਲੱਗੇ ਨੇ ਔਰ ਬਹੁਤ ਹੀ ਜਲਦੀ ਇਹ ਲੱਡੂ ਬਣ ਕੇ ਤਿਆਰ ਹੋ ਜਾਂਦੇ ਨੇ। ਤੁਸੀਂ ਚਾਹੋ ਤਾਂ ਇਹਦੇ ਵਿੱਚ ਖਸਖਸ ਵੀ ਪਾ ਸਕਦੇ ਹੋ। ਕਾਲੇ ਚਨੇ ਹੁੰਦੇ ਨਾ ਭੁੱਜੇ ਹੋਏ, ਉਹਨੂੰ ਵੀ ਮਿਕਸੀ ਵਿੱਚ ਪੀਸ ਕੇ ਇਹਦੇ ਵਿੱਚ ਪਾ ਸਕਦੇ ਹੋ, ਉਹ ਵੀ ਬਹੁਤ ਹੀ ਟੇਸਟੀ ਲੱਗਦੇ ਨੇ। ਇਹ ਲੱਡੂ ਕਿਹਦੇ ਕਿਹਦੇ ਫੇਵਰੇਟ ਨੇ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਮੇਰੇ ਤੇ ਮੇਰੇ ਬੱਚਿਆਂ ਦਾ ਤਾਂ ਬਹੁਤ ਜ਼ਿਆਦਾ ਫੇਵਰੇਟ ਨੇ। ਇਹ ਸਾਡੇ ਦਿਮਾਗ ਨੂੰ ਵੀ ਬਹੁਤ ਹੀ ਤੇਜ਼ ਕਰਦੇ ਨੇ, ਸਾਨੂੰ ਕਾਫੀ ਬਿਮਾਰੀਆਂ ਤੋਂ ਵੀ ਦੂਰ ਰੱਖਦੇ ਨੇ। ਇਹ ਵਿੰਟਰ ਸਪੈਸ਼ਲ ਨੇ ਡਰਾਈ ਫਰੂਟਸ ਲੱਡੂ। ਮੇਰੀ ਅੱਜ ਦੀ ਵੀਡੀਓ ਕਿੱਦਾਂ ਲੱਗੀ, ਮੈਨੂੰ ਇੱਕ ਕਮੈਂਟ ਕਰਕੇ ਜ਼ਰੂਰ ਦੱਸਣਾ। ਥੋੜ੍ਹੀ ਜਿਹੀ ਵੀ ਚੰਗੀ ਲੱਗੇ, ਪਲੀਜ਼ ਪਲੀਜ਼ ਇੱਕ ਲਾਈਕ ਜ਼ਰੂਰ ਕਰ ਦੇਣਾ। ਚੈਨਲ 'ਚ ਨਵੇਂ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੁਹਾਨੂੰ ਇੱਕ ਲੱਡੂ ਤੋੜ ਕੇ ਵੀ ਦਿਖਾਣੀ, ਬਹੁਤ ਹੀ ਸੌਫਟ ਬਣ ਕੇ ਤਿਆਰ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਅਗਰ ਤੁਹਾਡੇ ਘਰ ਕੋਈ ਬਜ਼ੁਰਗ ਹੈ, ਉਹ ਡਰਾਈ ਫਰੂਟਸ ਨਹੀਂ ਖਾ ਸਕਦੇ, ਤੁਸੀਂ ਮਿਕਸੀ ਵਿੱਚ ਪੀਸ ਕੇ ਵੀ ਪਾ ਸਕਦੇ ਹੋ ਤਾਂ ਕਿ ਉਹ ਆਰਾਮ ਨਾਲ ਖਾ ਸਕਣ। ਬਟ ਮੇਰੇ ਘਰ ਸਾਰੇ ਇਸੇ ਤਰੀਕੇ ਦੇ, ਮਤਲਬ ਕਿ ਸਾਰੇ ਖਾ ਲੈਂਦੇ ਨੇ, ਇਸ ਲਈ ਮੈਂ ਇਹਨੂੰ ਕੱਟ ਕੇ ਹੀ ਪਾਇਆ ਸੀ ਡਰਾਈ ਫਰੂਟ। ਖਾਣ 'ਚ ਬਹੁਤ ਹੀ ਟੇਸਟੀ ਸੀਗੇ। ਇਹ ਸ਼ੂਗਰ ਫ੍ਰੀ ਲੱਡੂ ਬਣ ਕੇ ਤਿਆਰ ਹੋਏ। ਫਿਰ ਮਿਲਦੇ ਇੱਕ ਨਵੀਂ ਵੀਡੀਓ।